ਆਹ ਵੱਢਿਆ ਲਓ। ਉਦੋਂ ਪ੍ਰੇਮੀ ਸਾਹਿਬ ਵਾਲਾ ਵੀ ਘੁੰਮ ਗਿਆ। ਮੈਨੂੰ ਯਾਦ ਆ ਗਿਆ ਤੁਹਾਡਾ। ਮੈਂ ਕਿਹਾ ਸਾਡੇ ਗੁਰੂ ਸਾਹਿਬ ਇਸ ਨਗਰ ਦੇ ਆ ਤੇ
ਇੱਥੇ ਇਨਵਰਟਰ ਸੀਗਾ, ਬੈਟਰੀ ਸੀ।
ਆਹ ਤਾਂ ਹੀ ਖਲਾਰਾ ਪਿਆ।
ਇੱਥੇ LCD ਸੀ।
LCD ਵੀ ਲੈ ਗਏ?
KTN Nam Haridollar.
ਅਸੀਂ ਕਟਾਰੀਆਂ ਬੱਸੀ ਕੰਪਿਊਟਰ ਕੰਡੇ ਤੋਂ ਬੋਲਦਾ। ਰਾਤ ਸਾਡੇ ਕਰੀਬ 2 ਤੋਂ 3 ਵਜੇ ਦਰਮਿਆਨ ਕੰਡੇ ਤੇ ਚੋਰੀ ਹੋਈ ਆ। ਇੱਥੋਂ ਚੋਰੀ ਕਰਕੇ ਅੰਦਰ ਆ ਕੇ ਇੱਕ ਬੈਟਰੀ ਲੈ ਗਏ ਆ, ਇਨਵਰਟਰ ਲੈ ਗਏ ਆ ਤੇ ਇੱਕ LCD ਲੈ ਗਏ ਆ। ਕਰੀਬ 10 ਕੁਇੰਟਲ ਵੱਟੇ ਲੈ ਗਏ ਆ, ਜਿਹਦੇ ਵਿੱਚ 50 ਕਿਲੋ ਦੇ ਵੱਟੇ ਸੀਗੇ, 20 ਕਿਲੋ ਦੇ ਵੱਟੇ ਸੀਗੇ, 10 ਕਿਲੋ ਦੇ ਵੱਟੇ ਸੀਗੇ।
ਅੱਛਾ ਜੀ।
ਤੇ ਹਲੇ ਤੱਕ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਹੋਇਆ, ਕੀ ਨਹੀਂ ਹੋਇਆ। ਤੇ ਸਵੇਰੇ ਸਾਡਾ ਅਸੀਂ ਜਿਹੜਾ ਬੰਦਾ ਰੱਖਿਆ ਤੇ ਜਗੀਰ ਸਿੰਘ ਬੰਦਾ ਅਸੀਂ ਰੱਖਿਆ ਆ, ਉਹ ਸਵੇਰੇ 6 ਵਜੇ ਤੋਂ ਲੱਗ ਕੇ 9, 9:30 ਵਜੇ ਤੱਕ ਇੱਥੇ ਕੰਡੇ ਤੇ ਹੁੰਦਾ।
ਅੱਛਾ ਜੀ।
ਉਹਨੇ ਸਵੇਰੇ ਆ ਕੇ ਜਦੋਂ 6 ਵਜੇ ਦੇਖਿਆ ਤਾਂ ਜਿੱਦਾਂ ਟੁੱਟਾ ਸੀ, ਸਮਾਨ ਅੰਦਰ ਹੈ ਨਹੀਂ ਸੀਗਾ। ਨਹੀਂ, ਰਾਤ ਕੰਡੇ ਤੇ ਨਹੀਂ ਹੁੰਦੇ, ਇੱਥੇ ਨਾਲ ਸ਼ਰਾਬ ਦਾ ਠੇਕਾ ਆ। ਹਾਂਜੀ। ਉਹ ਬੰਦੇ ਠੇਕੇ ਦੇ ਹੁੰਦੇ ਆ। ਉਹ ਕਹਿੰਦੇ ਰਾਤੀ ਅਸੀਂ 1 ਵਜੇ ਦੇ ਕਰੀਬ ਸੁੱਤੇ ਆਂ, 1 ਵਜੇ ਤੱਕ ਕੁਝ ਨਹੀਂ ਸੀਗਾ ਹੋਇਆ।
ਹੋਇਆ।
2 ਵਜੇ ਤੋਂ ਬਾਅਦ ਦੀ ਗੱਲ ਆ। ਸਮਾਨ ਅਪਰੋਕਸੀਮੇਟਲੀ 80,000 ਰੁਪਏ ਦੇ ਕਰੀਬ ਕਰੀਬ ਹੈਗਾ ਆ।
ਠੀਕ ਹੈ। ਤੇ
ਪੁਲਿਸ ਨੂੰ ਸੂਚਨਾ ਹੀ ਦੇ ਦਿੱਤੀ ਹੈ ਜੀ।
ਆਏ ਸੀ ਮੌਕੇ ਤੇ?
ਹਾਂ, ਮੌਕੇ ਤੇ ਹੁਣ ਘੁੰਮ ਗਏ ਆ ਕਿ ਉਹ ਕਹਿੰਦੇ ਦੁਬਾਰਾ ਆਨੇ ਆ, ਹਾਲੇ ਤੱਕ ਤਾਂ ਆਏ ਨਹੀਂ।
ਠੀਕ।
ਇਹ ਮੰਗ ਇਹੀ ਆ ਵੀ ਉਹ ਜਿਹੜੇ ਬੰਦਿਆਂ ਨੇ ਚੋਰੀ ਕੀਤੀ ਆ ਵੀ ਉਹਨਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ।
ਠੀਕ।
ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਠੀਕ।
ਤਾਂ ਕਿ ਇਲਾਕੇ ਦੇ ਵਿੱਚ ਦੁਬਾਰਾ ਚੋਰੀਆਂ ਨਾ ਹੋਣ। ਇੱਥੇ ਪਹਿਲਾਂ ਵੀ ਚਾਰ ਪੰਜ ਵਾਰੀ ਚੋਰੀਆਂ ਹੋ ਹਟੀਆਂ ਥੋੜ੍ਹੇ ਟਾਈਮ 'ਚ।
ਠੀਕ।
ਹਾਲੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਠੀਕ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ।
ਸਾਡੀ ਇਹੀ ਬੇਨਤੀ।